ਮਾਂ ਹੁੰਦੀ ਏ ਮਾਂ, ਉਹ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ। ਮਾਂ ਨੂੰ ਬੜਾ ਬੜਾ ਵੱਡਾ ਦਰਜਾ ਗੁਰਬਾਣੀ 'ਚ ਵੀ ਦਿੱਤਾ ਗਿਆ। ਗੁਰੂਆਂ, ਪੀਰਾਂ, ਪੈਗੰਬਰਾਂ ਨੂੰ ਜਨਮ ਦੇਣ ਵਾਲੀ ਇਹ ਉਹ ਮਾਂ ਵਾ, ਉਹ ਜਿਹਨੂੰ ਹਰ ਇੱਕ ਦਾ ਸਿਰ ਝੁਕਦਾ, ਤੇ ਜਿਹਦੀ ਮਾਂ ਇਸ ਦੁਨੀਆ ਤੋਂ ਚਲ ਗਈ, ਇਹਨਾਂ ਦਾ ਕੁਛ ਨਹੀਂ ਰਹਿ ਗਿਆ। ਅੱਜ ਇੱਕ ਇਹੋ ਜਿਹੀ ਵੀਡੀਓ ਪਾਉਣ ਜਾ ਰਿਹਾ ਵਾਂ ਕਿ ਜ਼ਿਲ੍ਹਾ ਅੰਮ੍ਰਿਤਸਰ ਵਾਲਿਓ, ਗੁਰਦਾਸਪੁਰ ਵਾਲਿਓ, ਮਦਦ ਕਰਨ ਵਾਸਤੇ ਅੱਗੇ ਆਓ। ਆ ਇੱਕ ਮਾਤਾ ਗਵਾਚ ਗਈ ਆ, 60 ਸਾਲ ਜਿਹਦੀ ਉਮਰ ਆ, ਇਹਨੂੰ ਲੱਭਣ ਦੇ ਵਿੱਚ ਮਦਦ ਕਰਿਓ। ਤੇ ਜਿਨ੍ਹਾਂ ਦੇ ਪਰਿਵਾਰ ਦੀ ਇਹ ਮਾਤਾ ਗਵਾਚੀ ਆ ਨਾ, ਬੜੀ ਕੋਸ਼ਿਸ਼ ਕਰ ਰਹੇ ਆ, ਬਹੁਤ ਭੱਜ ਦੌੜ ਕਰ ਰਹੇ ਆ, ਪਿੰਡਾਂ ਵਿੱਚ ਪੋਸਟਰ ਵੀ ਲਵਾਏ ਗਏ ਆ, ਜਿੱਥੇ ਜਿੱਥੇ ਉਹਨਾਂ ਦੀ ਵਾਹ ਪੇਸ਼ ਚੱਲ ਰਹੀ ਆ, ਉਹ ਇਸ ਮਾਤਾ ਨੂੰ ਲੱਭਣ ਵਿੱਚ ਭੱਜ ਦੌੜ ਕਰ ਰਹੇ ਆ, ਮਦਦ ਮੰਗ ਰਹੇ ਆ। ਕੁਝ ਚਿਰ ਪਹਿਲਾਂ ਸਾਡੇ ਇੱਕ ਵੀਰ ਨੇ ਸਾਨੂੰ ਆਹ ਫੋਟੋਆਂ, ਸਾਰੀ ਇਨਫੋਰਮੇਸ਼ਨ ਭੇਜੀ ਆ, ਆਹ ਪੋਸਟਰ ਭੇਜਿਆ ਤੇ ਦੱਸਿਆ ਕਿ ਇਹ ਮਾਤਾ ਨਾ ਕਾਫੀ ਚਿਰ ਤੋਂ ਦਿਮਾਗੀ ਪਰੇਸ਼ਾਨੀ ਆ ਇਹਨੂੰ, ਤੇ ਇਹਨੂੰ ਕੋਈ ਵੀ ਗੱਲ ਭੁੱਲ ਜਾਂਦੀ ਆ, ਤੇ ਇਹਨੂੰ ਜ਼ਿਆਦਾਤਰ ਮਾਤਾ ਨੂੰ ਘਰ ਦੇ ਵਿੱਚ ਹੀ ਰੱਖਿਆ ਜਾਂਦਾ ਸੀਗਾ, ਰੋਟੀ ਪਾਣੀ ਦਿੱਤਾ ਜਾਂਦਾ ਸੀ, ਨਵਾਲਿਆ ਧਵਾਲਿਆ ਜਾਂਦਾ ਸੀ, ਰਾਖੀ ਕੀਤੀ ਜਾਂਦੀ ਸੀਗੀ। ਇੱਕ ਦਿਨ ਐਸਾ ਮਾੜਾ ਆਇਆ ਕਿ ਘਰ ਦਾ ਗੇਟ ਖੁੱਲ੍ਹਾ ਰਹਿ ਗਿਆ ਤੇ ਇਹ ਮਾਤਾ ਘਰੋਂ ਚਲ ਗਈ ਆ। ਇਹ ਮਾਤਾ ਦਾ ਕੋਈ ਥਾਹ ਪਤਾ ਨਹੀਂ ਵੀ ਮਾਤਾ ਹੈ ਕਿੱਥੇ ਆ। ਤੇ ਜਿੰਨੇ ਮਜੀਠੇ ਵਾਲੇ ਇਹ ਵੀਰ ਵੀਡੀਓ ਦੇਖ ਰਹੇ ਅੰਮ੍ਰਿਤਸਰੀਏ ਭਾਊ, ਤੁਹਾਡੇ ਗਾੜੀ ਬੇਨਤੀ ਆ ਕਿ ਪਤਾ ਲੱਗਾ ਉਹਨਾਂ ਦੇ ਪਰਿਵਾਰ ਤੋਂ, ਹੁਣ ਜਿਹੜੀ ਗੱਲ ਹੋਈ ਫੋਨ ਤੇ, ਕਿ ਮਾਤਾ ਨੇ ਕੱਲ੍ਹ ਕਿਤੇ ਗੁਰਦੁਆਰਿਓਂ ਪ੍ਰਸ਼ਾਦ ਲਿਆ ਕਿਸੇ ਮਜੀਠੇ ਦੇ। ਉਹ ਤੋਂ ਬਾਅਦ ਫਿਰ ਮਾਤਾ ਨੂੰ ਕਿਤੇ ਸ਼ਾਮੀਂ ਕਿਸੇ ਪੁਲ ਦੇ ਲਾਗੇ ਕਿਸੇ ਮੋਚੀ ਵੱਲੋਂ ਵੇਖਿਆ ਗਿਆ, ਕਿਉਂਕਿ ਸਾਰੇ ਬੰਨੇ ਪੋਸਟਰ ਲੱਗੇ ਆ, ਭੱਜ ਦੌੜ ਕਰ ਰਹੇ ਆ, ਮੋਟਰਸਾਈਕਲ ਤੇ ਲੱਭ ਰਹੇ ਆ, ਪਰ ਉਹ ਮਾਤਾ ਵਿਚਾਰੀ ਨੂੰ ਪਤਾ ਹੀ ਨਹੀਂ ਕਿ ਮੇਰਾ ਨਾਂ ਕੀ ਆ, ਮੇਰਾ ਪਿੰਡ ਕਿਹੜਾ, ਮੇਰੇ ਬੱਚੇ ਕਿੰਨੇ ਆ, ਜਾਂ ਮੈਂ ਕਿੱਥੋਂ ਦੀ ਆ, ਜਾਂ ਕਿੱਦਾਂ ਕਿੱਦਾਂ ਨਹੀਂ। ਤੇ ਜੇ ਮੇਰੇ ਵੀਰ ਤੁਸੀਂ ਇਹ ਦੇਖ ਰਹੇ ਆ ਨਾ ਵੀਡੀਓ, ਤੇ ਇਹ ਮਾਤਾ ਦਾ ਨਾਂ ਕਸ਼ਮੀਰ ਕੌਰ, 60 ਸਾਲ ਇਹਦੀ ਉਮਰ ਆ। ਘਰ ਦਾ ਪਤਾ ਇਹਦਾ ਹੈਗਾ 19/477 ਤੁੰਗ ਬਾਲਾ ਮਜੀਠਾ ਰੋਡ, ਤੁੰਗ ਬਾਲਾ ਮਜੀਠਾ ਰੋਡ। ਤੇ ਟੈਲੀਫੋਨ ਨੰਬਰ ਦਾ ਪਰਿਵਾਰ ਦਾ ਉੱਤੇ ਵੀ ਪਾਇਆ, ਮੈਂ ਫੇਰ ਵੀ ਇੱਕ ਵਾਰੀ ਦੱਸ ਦੇਣਾ ਚਾਹੁੰਦਾ, 80542974071। ਪਰਿਵਾਰ ਵਾਲਿਆਂ ਦੀ ਬੇਨਤੀ ਆ ਕਿ ਬਾਈ ਜੀ, ਇਹ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲੱਭਣ ਵਿੱਚ ਮਦਦ ਕਰਿਓ। ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਸੋਚ ਕੇ ਵੇਖੋ, 60 ਸਾਲ ਦਾ ਬਜ਼ੁਰਗ, ਉਹਨੂੰ ਠੰਡ ਕਿੰਨੀ ਲੱਗਦੀ ਹੋਊਗੀ।
ਆਹ ਦਿਨ ਠੰਡਾਂ ਦੇ ਚੱਲ ਰਹੇ ਆ, ਗੋਡੇ ਗੋਡੇ ਠੰਡ ਆ। ਉਹ ਪਤਾ ਨਹੀਂ ਮਾਤਾ ਕਿੱਦਾਂ ਰੋਟੀ ਖਾਂਦੀ ਆ, ਕਿੱਦਾਂ ਆਪਣਾ ਟਾਈਮ ਪਾਸ ਕਰ ਰਹੀ ਆ, ਕਿੱਥੇ ਉਹ ਰਹਿੰਦੀ ਆ, ਕਿੱਦਾਂ ਉਹਦੇ ਨਾਲ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੀ ਆ। ਤੇ ਬਾਬਿਓ, ਅਵਾਰਾ ਜਾਨਵਰ, ਅਵਾਰਾ ਕੁੱਤੇ ਤੇ ਅਵਾਰਾ ਲੋਕ ਵੀ, ਦਰਿੰਦੇ ਲੋਕ ਵੀ ਰਾਤ ਬਰਾਤੇ ਇੱਧਰ ਉੱਧਰ ਭੱਜਦੇ ਰਹਿੰਦੇ ਆ। ਕੋਈ ਮਾਤਾ ਕਿਸੇ ਗੱਡੀ ਥੱਲੇ ਨਾ ਆ ਜੇ ਜਾਂ ਮਾਤਾ ਨਾਲ ਕੋਈ ਹੋਰ ਨੁਕਸਾਨ ਨਾ ਹੋ ਜੇ, ਜਾਂ ਇਹ ਮਾਤਾ ਸਾਡੇ ਦੋਵਾਂ ਜ਼ਿਲ੍ਹਿਆਂ ਤੋਂ, ਜ਼ਿਲ੍ਹਾ ਗੁਰਦਾਸਪੁਰ ਤੇ ਅੰਮ੍ਰਿਤਸਰ ਤੋਂ ਕਿਤੇ ਬਾਹਰ ਚਲ ਗਈ, ਜਾਂ ਕੋਈ ਐਸੇ ਗਲਤ ਇਨਸਾਨ ਦੇ ਹੱਥੇ ਨਾ ਚੜ੍ਹ ਜੇ ਕਿ ਜਿਹੜਾ ਆਪਣੇ ਘਰ ਦੇ ਕੰਮ ਕਰਾਵੇ ਉਸ ਮਾਤਾ ਕੋਲੋਂ, ਜਾਂ ਮਾਤਾ ਨਾਲ ਕੋਈ ਤਸ਼ੱਦਦ ਨਾ ਹੋਵੇ। ਇਸ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਗਰੁੱਪਾਂ ਦੇ ਵਿੱਚ ਪਾਇਓ ਕਿ ਮਾਤਾ ਨੂੰ ਲੱਭਣ ਵਿੱਚ ਮਦਦ ਹੋ ਸਕੇ। ਇਹ ਵੀ ਹੋ ਸਕਦਾ ਕਿ ਮਾਤਾ ਜੇ ਕੋਈ ਸੱਟ ਪੇਟ ਲੱਗ ਗਈ, ਕਿਤੇ ਹਸਪਤਾਲ ਦਾਖਲ ਹੋਵੇ ਜਾਂ ਪੁਲਿਸ ਕਰਮਚਾਰੀਆਂ ਕੋਲ ਹੋਵੇ, ਜਾਂ ਕਈ ਵਾਰ ਇੱਦਾਂ ਹੁੰਦਾ ਕਿ ਤੁਸੀਂ ਆਮ ਵੇਖੋਗੇ ਕਿ ਪਬਲਿਕ ਦੇ ਵਿੱਚ ਕੋਈ ਬਜ਼ੁਰਗ ਜਿਹੜਾ ਵਾ ਮਾੜੀਆਂ ਹਰਕਤਾਂ, ਕਹਿ ਸਕਦੇ ਕਿ ਜਿੱਦਾਂ ਬਜ਼ੁਰਗ ਆ ਵੀ ਕੋਈ ਹਰਕਤ ਕਰਦਾ ਵੀ ਤੁਹਾਨੂੰ ਲੱਗਦਾ ਕਿ ਉਹ ਸ਼ੱਕੀ ਹਾਲਾਤ ਦੇ ਵਿੱਚ ਆ, ਵੀ ਉਹਦਾ ਕੋਈ ਰਾਖਾ ਨਹੀਂ ਗਾ। ਤੇ ਜੇ ਵੀਰ ਇਹ ਉਹ ਵੇਖਿਓ ਕਿ ਕੋਈ ਮਾਤਾ ਇੱਦਾਂ ਤੁਹਾਨੂੰ ਤੁਹਾਡੇ ਆਸ-ਪਾਸ ਗਵਾਂਢ, ਰੋਡ, ਗਲੀ ਮੁਹੱਲੇ ਦੇ ਵਿੱਚ ਇੱਦਾਂ ਚੱਲਦੀ ਫਿਰਦੀ ਨਜ਼ਰ ਆਉਂਦੀ ਆ, ਜਾਂ ਗਾਲਾਂ ਕੱਢਦੀ ਨਜ਼ਰ ਆਉਂਦੀ ਆ, ਜਾਂ ਕੋਈ ਹਰਕਤਾਂ ਕਰਦੀ ਨਜ਼ਰ ਆਉਂਦੀ ਆ, ਤੇ ਵੀਰ ਇੱਕ ਵਾਰੀ ਆ ਪਰਿਵਾਰ ਨਾਲ ਰਾਬਤਾ ਕਰ ਲਿਓ, ਫੋਟੋ ਮਿਲਾ ਕੇ ਵੇਖ ਲਿਓ। ਮੈਂ ਕਹਿੰਦਾ ਵੀ ਘਰਦਿਆਂ ਨੂੰ ਪੁੱਛ ਕੇ ਵੇਖੋ ਕਿ ਉਹਨਾਂ ਦਾ ਬੁਰਾ ਹਾਲ ਆ। ਉਹ ਵੀਰ ਬਾਰ-ਬਾਰ ਫੋਨ ਕਰਕੇ ਇਹੋ ਰਿਕੁਐਸਟ ਕਰ ਰਹੇ ਆ ਕਿ ਵੀਡੀਓ ਪਾ ਕੇ ਅੱਗੇ ਦੇ ਅੱਗੇ ਸ਼ੇਅਰ ਕਰੋ। ਤੇ ਤਾਂ ਵੀਰ ਤੁਸੀਂ ਆਪਣੇ ਪਰਿਵਾਰ ਵਿੱਚ ਖੁਸ਼ ਆ ਨਾ, ਤੇ ਇਹਦਾ ਮਤਲਬ ਹੈ ਕਿ ਕੱਲ੍ਹ ਨੂੰ ਤੁਹਾਡੇ 'ਤੇ ਵੀ ਪ੍ਰੋਬਲਮ ਆ ਸਕਦੀ, ਕਿਸੇ 'ਤੇ ਵੀ ਪ੍ਰੋਬਲਮ ਆ ਸਕਦੀ ਆ। 60 ਸਾਲ ਦੀ ਮਾਤਾ ਬਜ਼ੁਰਗ ਆ, ਉਹਨੂੰ ਲੱਭਣ ਦੇ ਵਿੱਚ ਮਦਦ ਕਰਿਓ। ਆਹ ਸੰਪਰਕ ਨੰਬਰ ਆ, ਹਰ ਚੀਜ਼ ਮੈਂ ਪਾ ਤੀ ਆ। ਤੇ ਤੁਹਾਡਾ ਵੀਰ ਆਹ ਜਿਹੜਾ ਅੰਗੂਠਾ ਇਕੱਲਾ ਪੈਸੇ ਗਿਣਨ ਨੂੰ ਜਾਂ ਰੋਟੀ ਤੋੜਨ ਨੂੰ ਨੀਗਾ। ਇਸ ਅੰਗੂਠੇ ਨਾਲ ਇੱਕ ਵਾਰੀ ਸ਼ੇਅਰ ਕਰ ਦੋਗੇ, ਸ਼ੇਅਰ ਕਰਨ ਦੇ ਨਾਲ ਇਹ ਵੀਡੀਓ ਅੱਗੇ ਵਾਇਰਲ ਹੋਊਗੀ, ਕਿਸੇ ਚੰਗੇ ਇਨਸਾਨ ਦੇ ਹੱਥ ਆ ਜਾਊਗੀ। ਤੇ ਵੀਰ ਮਾਝੇ ਵਾਲਿਓ, ਤੁਹਾਡਾ ਇੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਮਾਤਾ ਨੂੰ ਲੱਭਣ ਵਿੱਚ ਮਦਦ ਕਰਿਓ। ਸਾਡਾ ਫਰਜ਼ ਆ ਕਿ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਆ ਕਿਸੇ ਦੀ ਮਦਦ ਵਾਸਤੇ, ਕਿਸੇ ਦੇ ਭਲੇ ਵਾਸਤੇ, ਤੇ ਕੋਈ ਰੱਬ ਰੂਹੀ ਇਨਸਾਨ ਅੱਗੇ ਆਊਗਾ ਮਦਦ ਕਰਨ ਵਾਸਤੇ। ਮਾਤਾ ਰਣਜੀਤ ਕੌਰ ਨੂੰ ਲੱਭਣ ਵਿੱਚ ਮਦਦ ਕਰਿਓ। ਧੰਨਵਾਦ।